ਰੋਜ਼ੀ, ਰੋਜ਼ੀ ਪੁੱਤ, ਕਿਵੇਂ ਆ ਮੇਰਾ ਪੁੱਤ, ਮੇਰਾ ਸੋਹਣਾ ਪੁੱਤ, ਕਿਵੇਂ ਆ? ਹੈਂ? ਵੇਖੋ ਬਈ, ਆਹ ਬੱਚਾ ਕਿੰਨਾ ਪਿਆਰਾ, ਕਿੰਨਾ ਸੋਹਣਾ ਬੱਚਾ ਐਂ ਜੀ ਕਰਦਾ ਨਾ ਵੇਖੀ ਜਾਈਏ, ਵੇਖੀ ਜਾਈਏ, ਹਨਾ, ਕਿੰਨਾ ਮਾਸੂਮ ਆ ਯਾਰ। ਯਾ ਤੁਹਾਡਾ ਪਾਪੀਓ, ਇਹਦੀ ਵਿਚਾਰੇ ਦੀ ਲੈ ਪੂਛ ਵੱਢਤੀ, ਕੀ ਮਿਲ ਗਿਆ ਤੁਹਾਨੂੰ? ਮਿਲਿਆ ਕੀ ਤੁਹਾਨੂੰ ਦੱਸੋ, ਹੈਂ? ਇੰਨਾ ਪਿਆਰਾ ਬੱਚਾ ਯਾਰ, ਇੰਨਾ ਸੋਹਣਾ ਬੱਚਾ। ਤੇ ਬਈ ਇਹਨਾਂ ਦੀ ਤਾਂ ਐਂ ਸਮਝ ਲਓ ਵੀ ਤੁਸੀਂ ਸੇਵਾ ਕਰਿਆ ਕਰੋ ਜਿੰਨੀ ਵੀ ਕਰ ਸਕਦੇ ਹੋ ਇਹ ਬੇਜ਼ਬਾਨਾਂ ਦੀ, ਬੱਚਿਆਂ ਦੀ। ਤੇ ਜ਼ੁਲਮ ਨਾ ਕਰਿਆ ਕਰੋ, ਪਾਪ ਨਾ ਕਰਿਆ ਕਰੋ ਇਹਨਾਂ ਤੇ ਤੁਸੀਂ। ਹੁਣ ਮੈਂ ਤੁਹਾਨੂੰ ਬੱਚੇ ਦਿਖਾਉਣਾ ਵੀ ਆਹ ਬੱਚਾ ਪਿਆ, ਠੀਕ ਆ, ਇਹ ਫੀਮੇਲ ਆ ਤੇ ਢਿੱਡ ਵੇਖੋ ਇਹਦਾ ਵੀ ਸੁੱਕ ਕੇ ਜਮਾਂ ਢੂਈ ਨਾਲ ਲੱਗਿਆ ਪਿਆ। ਆਹ ਦੇਖ ਲਓ, ਆਹ ਦੇਖ ਲਓ, ਸਿਰਫ ਦੋ ਉਂਗਲਾਂ ਦਾ ਢਿੱਡ ਰਹਿ ਗਿਆ ਇਹਦਾ, ਠੀਕ ਆ। ਕਿਉਂ ਰਹਿ ਗਿਆ? ਕਿਉਂਕਿ ਇਹਦੇ ਕੰਨ ਥਣੀ ਕੀੜੇ ਵੜ ਗਏ, ਕੀੜੇ ਪੈ ਗਏ ਤੇ ਗਲ ਵਿੱਚ ਦੀ ਨਿਕਲ ਗਏ, ਠੀਕ ਆ। ਕੁਛ ਖਾਧਾ ਪੀਤਾ ਨਹੀਂ ਜਾਂਦਾ ਵਿਚਾਰੀ ਤੋਂ। ਤੇ ਹੁਣ ਅਸੀਂ ਮਸਾਂ ਆਂਡੇ, ਕੱਚੇ ਆਂਡੇ ਪਿਆ ਦਿੰਦੇ ਹੁੰਦੇ, ਖਵਾ ਦਿੰਦੇ ਹੁੰਦੇ ਤੇ ਥੋੜਾ ਬਹੁਤਾ ਦੁੱਧ। ਟ੍ਰੀਟਮੈਂਟ ਇਹਦਾ ਚੱਲੀ ਜਾਂਦਾ, ਬਹਾਲ ਹੋ ਜੂ, ਪਹਿਲਾਂ ਨਾਲੋਂ ਕੁਛ ਸੁਧਾਰ ਆ ਹਾਲਤ 'ਚ, ਕਿਉਂਕਿ ਜਦੋਂ ਕੀੜੇ ਪੈ ਜਾਂਦੇ ਨਾ, ਉਹ ਫਿਰ ਸੌਣ ਨਹੀਂ ਦਿੰਦੇ, ਉਹ ਪਾਗਲ ਕਰ ਦਿੰਦੇ ਆ, ਪਾਗਲ। ਉਹ ਹਾਲ ਵਿਚਾਰੀ ਨਾਲ ਇਹਦੇ ਨਾਲ ਹੋਇਆ, ਠੀਕ ਆ, ਉਹਨੂੰ ਪਾਗਲ ਕਰਤਾ। ਹੁਣ ਆ ਪੱਖੇ ਦੀ ਹਵਾ ਪੂਰੀ, ਬਹੁਤ ਜ਼ਿਆਦਾ ਪੱਖੇ ਦੀ ਹਵਾ, ਤੇ ਸਮਝ ਲਓ ਵੀ ਤੁਸੀਂ ਵਿਚਾਰੀ ਇੱਥੇ ਸੁੱਤੀ ਰਹਿੰਦੀ, ਉੱਠਦੀ ਨਹੀਂ, ਬਸ ਦੁੱਧ ਪੀ ਲਿਆ, ਆ ਦੂਜਾ ਕੀ ਕਹਿੰਦੇ ਇਹਨਾਂ ਨੂੰ, ਉਹ ਲਾ ਦਈਦੀ ਆ, ਬੋਤਲ ਲਾ ਦਈਦੀ ਗਲੂਕੋਜ਼, ਤੇ ਟੀਕੇ ਜੋ ਜ਼ਖਮ ਸੁੱਕਣ ਦੇ ਲਾਉਣੇ ਆ ਹਨਾ, ਦਵਾਈ ਵਗੈਰਾ ਦੇਤੀ, ਬਸ ਇਹਨੇ ਉੱਠਣਾ ਨਹੀਂ, ਇਹਨੇ ਸੁੱਤੇ ਹੀ ਰਹਿਣਾ, ਠੀਕ ਹੈ। ਬਾਕੀ ਸਾਰੇ ਹੀ ਸੁੱਤੇ ਰਹਿੰਦੇ ਆ ਇਹ। ਤੇ ਭਰਾਵੋ ਭੈਣਾਂ ਨੂੰ, ਮੈਂ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਸੇਵਾ ਕਰਿਆ ਕਰੋ। ਤੇ ਜਿਵੇਂ ਕਿ ਕੱਲ ਮੈਨੂੰ ਜਸਮੋਹਨਜੀਤ ਭੈਣ ਜੀ ਨੇ ਕਿਹਾ ਸੀਗਾ ਵੀ ਵੀਰੇ ਆਹ ਟੋਭਾ ਸਾਫ਼ ਕਰਾ ਲਓ ਕਿਸੇ ਨੂੰ ਕਹਿ ਕੇ, ਵੀਰੇ ਇੱਥੇ ਨਹੀਂ ਇੰਨੀ ਕੋਈ ਵੀ ਸੁਣਵਾਈ ਹੁੰਦੀ ਗੀ ਆਪਣੇ, ਤੁਹਾਡੇ ਗੱਲ ਹੋਰ ਆ, ਸਾਡੇ ਹੋਰ ਆ। ਤੇ ਇਹ ਬਸ ਐਂ ਸਮਝ ਲਓ ਵੀ ਢਕੀ ਰਵੇ ਤਾਂ ਚੰਗੀ ਹੈ ਗੱਲ। ਤੇ ਦੂਜੀ ਗੱਲ, ਆਂਟੀ ਨੇ ਆਪਾਂ ਨੂੰ ਪੁੱਛਿਆ ਸੀਗਾ ਜੀ ਬੈੱਡ, ਵੀ ਬੇਟਾ ਬੈੱਡ ਦੱਸ ਮੈਨੂੰ, ਇਹਨਾਂ ਦੇ ਬਣਵਾਉਣੇ ਆਪਾਂ, ਤੇ ਉਹ ਇੱਥੇ ਮਿਲ ਜਾਂਦੇ ਆ, ਉਹ ਨਹੀਂ ਜੀ ਆਪਣੇ ਮਿਲਦੇ ਆਪਣੇ। ਤੁਸੀਂ ਇਹ ਸਮਝ ਲਓ ਆਂਟੀ ਜੀ, ਮੈਂ ਤਾਂ ਤੁਹਾਨੂੰ ਇਹੀ ਅਪੀਲ ਕਰਦਾ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਵੀ ਪਹਿਲਾਂ ਆਪਾਂ ਜਗ੍ਹਾ ਦੇ ਪੈਸੇ ਭਰ ਦਈਏ ਹਨਾ। ਤੇ ਬਾਕੀ ਦੂਜੀ ਗੱਲ ਇਹ ਵੀ ਉਹ ਬਣਵਾਉਣੇ ਪੈਣਗੇ ਜੀ ਬੈੱਡ, ਉਹ ਆਪਾਂ ਨੂੰ ਇੱਥੇ ਐਂ ਸਮਝ ਲਓ ਬਣੇ ਬਣਾਏ ਤਾਂ ਮੁਸ਼ਕਲ ਹੀ ਆ, ਬਣੇ ਬਣਵਾਏ ਲਵਾਂਗੇ ਵੀ ਤਾਂ ਮਹਿੰਗੇ ਬਹੁਤ ਪੈ ਜਾਂਦੇ ਆ। ਜੇ ਆਪਾਂ ਉਹ ਬਣਵਾ ਲਾਂਗੇ ਤਾਂ ਤੁਸੀਂ ਸਮਝ ਲਓ ਵੀ ਉਹ ਸਸਤੇ ਪੈਣਗੇ ਆਪਾਂ ਨੂੰ, ਜ਼ਿਆਦਾ ਮਹਿੰਗੇ ਨਹੀਂ ਪੈਂਦੇਗੇ। ਤੇ ਬਾਕੀ ਤੁਸੀਂ ਵੇਖ ਲਓ ਜੀ, ਤੁਹਾਡਾ ਹੀ ਹੈ ਨਾ ਜੋ ਵੀ ਹੈਗਾ। ਮੈਂ ਤਾਂ ਇੱਕ ਐਂ ਸਮਝ ਲਓ ਵੀ ਰਾਹ 'ਚ ਸੇਵਾਦਾਰ ਆ, ਆਪਾਂ ਸਿਰਫ ਇਹਨਾਂ ਦਾ ਢਿੱਡ ਭਰ ਸਕਦੇ ਆ ਨਾ, ਢਿੱਡ 'ਚ ਪਾ ਸਕਦੇ ਆ, ਜੋ ਘੱਲਣਾ ਤੁਸੀਂ ਘੱਲਣਾ, ਜੋ ਇਹਨਾਂ ਦੀ ਦੇਖਭਾਲ ਕਰਨੀ ਉਹ ਤੁਸੀਂ ਕਰਨੀ ਹੈ ਨਾ ਜੀ। ਤੇ ਆਪਾਂ ਤਾਂ ਚਲੋ ਹੈ ਨਹੀਂ। ਦੁੱਧ ਇਹਨੇ ਪੀ ਲਿਆ, ਹੁਣੇ ਹੀ ਪਿਆ ਦੁੱਧ ਇਹਨੇ ਥੋੜਾ ਜਿਹਾ ਛੱਡਤਾ ਸੀ। ਚਲੋ ਇਧਰ ਬਾਬਾ ਜੀ ਖਿੱਚਣਗੇ ਉਹ। ਹੁਣ ਤੁਸੀਂ ਬਾਬਾ ਨਹੀਂ ਛੱਡਦਾਗਾ, ਬਾਬਾ ਵਲੇਟ ਦਿੰਦਾ ਜਿਹੜੀ ਚੀਜ਼ ਵੀ ਮਿਲ ਜੇ। ਤੇ ਆਹ ਜਗ੍ਹਾ ਜੀ ਚਾਰ ਮਰਲੇ, ਤੇ ਆਪਾਂ ਇਹੀ ਤੁਹਾਨੂੰ ਕਹਿੰਦੇ ਆ ਵੀ ਪਹਿਲਾਂ ਆਪਾਂ ਇਹ ਜਗ੍ਹਾ ਦੇ ਪੈਸੇ ਭਰ ਦਈਏ।
ਜਿੰਨੀ ਵੀ ਜਲਦੀ ਹੋ ਸਕਦਾ, ਕਿਉਂਕਿ ਆਪਣੇ ਹੱਥੋਂ ਜੇ ਜਗ੍ਹਾ ਚਲੀ ਗਈ ਤੇ ਆਪਣਾ ਐ ਸਮਝ ਲਓ ਵੀ ਸ਼ੈਲਟਰ ਨਹੀਂ ਬਣਨਾ ਹੈਗਾ। ਤੇ ਮੇਰਾ ਸੁਪਨਾ ਇਹੀ ਹੈ ਵੀ ਉਧਰ ਆਪਾਂ ਚਾਦਰਾਂ ਹੋਰ ਪਾ ਲਾਂਗੇ, ਆਹ ਸ਼ੀਟਾਂ ਕੁਛ ਚੈਨਰ ਪਏ ਆ, ਕੁਛ ਲੈ ਆਵਾਂਗੇ। ਚਾਦਰਾਂ ਵੀ ਆਪਣੇ ਕੋਲ ਚਾਰ ਪਈਆਂ ਤੇ ਕੁਛ ਚਾਦਰਾਂ ਕੋਈ ਅੱਠ ਦਸ ਚਾਦਰਾਂ ਹੋਰ ਲਿਆ ਕੇ ਤੇ ਆਪਾਂ ਇਹਨਾਂ ਦੇ ਪੈਸੇ ਪੂਸੇ ਭਰ ਕੇ ਕੰਧਾਂ ਕੋਲੇ ਕਰ ਲਈਏ ਜੀ ਇਹਦੇ, ਤੇ ਉਦੋਂ ਬਾਅਦ ਖੁੱਲੇ ਤੁਰੇ ਫਿਰਿਆ ਕਰਨਗੇ। ਬੂਟੇ ਆਪਾਂ ਲਾਉਣੇ ਆ ਜੀ ਸਾਰਿਆਂ ਦੇ ਨਾਮ ਤੋਂ, ਜਿਹਨੇ ਜਿਹਨੇ ਵੀ ਆਪਣੀ ਮਦਦ ਕੀਤੀ ਆ, ਜਸਮੋਹਨਜੀਤ ਭੈਣ ਜੀ ਹੋ ਗਏ, ਆਂਟੀ ਜੀ ਹੋ ਗਏ, ਤੇ ਬਾਕੀ ਹੋਰ ਵੀ ਜਿੰਨੇ ਆਪਣੇ ਅਮਰੀਕ ਬਾਈ ਜੀ ਹੋ ਗਏ ਹਨਾ। ਤੇ ਜਿਹਨੇ ਕਿਸੇ ਨੇ ਨਹੀਂ ਵੀ ਹੈਲਪ ਕੀਤੀ, ਆਪਣੀ ਉਹ ਵੀ ਮਦਦ ਕਰਦਾ, ਆਪਾਂ ਨੂੰ ਮੈਸੇਜ ਕਰਿਆ ਜੇ। ਆਪਾਂ ਸਾਰਿਆਂ ਦੇ ਨਾਮ ਦੇ ਫਲਦਾਰ ਬੂਟੇ ਲਾਉਣੇ ਵੀ ਛਾਂ ਇਹ ਮਾਣਨ ਹਨਾ ਬੂਟਿਆਂ ਦੀ, ਤੇ ਫਲ ਤੁਸੀਂ ਖਾਓ, ਆਪਾਂ ਖਾਈਏ, ਅਸੀਂ ਖਾਈਏ, ਜਦੋਂ ਵੀ ਤੁਸੀਂ ਆਓ ਹਨਾ, ਤੇ ਫਲ ਆਪਾਂ ਸਾਰੇ ਰਲ ਮਿਲ ਕੇ ਖਾਈਏ। ਤੇ ਛਾਵੇਂ ਇਹ ਬੈਠਣ, ਬੱਚੇ ਬੈਠਣ, ਠੰਡੀ ਛਾਂ। ਤੇ ਤੁਹਾਨੂੰ ਪਤਾ ਜਿਹੜੀ ਬੂਟਿਆਂ ਦੀ ਛਾਂ ਹੁੰਦੀ ਬਹੁਤ ਵਧੀਆ ਠੰਡੀ ਛਾਂ ਹੁੰਦੀ ਹੈ ਹਨਾ। ਤੇ ਆਪਾਂ ਫਲਦਾਰ ਬੂਟੇ ਹੀ ਲਾਵਾਂਗੇ। ਤੇ ਬਾਕੀ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ ਤੇ ਵੀਡੀਓ ਸ਼ੇਅਰ ਅੱਗੇ ਤੋਂ ਅੱਗੇ ਕਰ ਦਿਆ ਕਰੋ। ਚਲੋ ਬਾਕੀ ਤੁਹਾਨੂੰ ਜੋ ਵੀ ਅਪਡੇਟ ਆਪਣੇ ਬੱਚਿਆਂ ਦੀ ਹਨਾ ਦਿੰਨੇ ਆ ਜੀ। ਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਰ।